ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਅਸ਼ਲੀਲਤਾ, ਬਹੁਤ ਵੱਡਾ ਜਿਹੜਾ ਅੱਜ ਅੱਜ ਕੱਲ੍ਹ ਚੱਲ ਰਿਹਾ ਤੇ ਉਸ ਚੀਜ਼ ਦੇ ਵਿੱਚ ਉਸ ਨੂੰ ਤੁਸੀਂ ਕਿਵੇਂ ਵੇਖਦੇ ਜੇ?
ਹੂੰ ਹੂੰ ਦੇਖੋ, ਹਰ ਇੱਕ ਬੰਦੇ ਕੋਲ ਨਾ ਟੈਲੈਂਟ ਹੁੰਦਾ ਹੈ ਨਾ ਆਪਣੇ ਕੋਲ। ਮੈਨੂੰ ਲੱਗਦਾ ਕਿ ਰੱਬ ਨੇ ਜਦੋਂ ਵੀ ਇੱਕ ਕ੍ਰੀਏਸ਼ਨ ਨੂੰ ਬਣਾਇਆ ਜਾਂਦਾ ਹੈਗਾ ਨਾ, ਤੇ ਬੜੇ ਹੀ ਕੋ ਅਲੱਗ ਅਲੱਗ ਕੁਆਲਿਟੀ ਦਿੱਤੀ ਜਾਂਦੀ ਹੈ, ਕਿਸੇ ਨੂੰ ਕਿਹੜੀ ਕੁਆਲਿਟੀ ਦੇਤੀ, ਕਿਸੇ ਨੂੰ ਕਿਹੜੀ ਕੁਆਲਿਟੀ ਦੇਤੀ। ਤੇ ਮੈਨੂੰ ਲੱਗਦਾ ਕਿ ਜਦੋਂ ਆਪਣੇ ਵਿੱਚ ਰੱਬ ਨੇ ਕੁਆਲਿਟੀਜ਼ ਪਾਈਆਂ, ਤੇ ਮੈਨੂੰ ਲੱਗਦਾ ਕਿ ਆਪਾਂ ਨੂੰ ਫਿਰ ਉਹ ਕੁਆਲਿਟੀ ਨਾਲ ਅੱਗੇ ਆਉਣਾ ਚਾਹੀਦਾ, ਨਾ ਕਿ ਆਪਣੀ ਬਾਡੀ ਵਿਖਾ ਕੇ ਜਾਂ ਕੁਛ ਵੀ। ਦੇਖੋ, ਮੈਂ ਦੇਖਦੀ ਹਾਂ, ਮੈਂ ਇੱਥੇ ਕਿਸੇ ਨੂੰ ਹੈ ਨਾ ਮਤਲਬ ਟ੍ਰਿਗਰ ਨਹੀਂ ਕਰ ਰਹੀ, ਕਿਸੇ ਤੇ ਨਹੀਂ ਕਰ ਰਹੀ, ਹੈ ਨਾ, ਕਿਸੇ ਵੀ ਕੁੜੀ ਨੂੰ ਗਲਤ ਨਾ ਲੱਗੇ ਜਾਂ ਕਿਸੇ ਵੀ ਮੁੰਡੇ ਨੂੰ ਗਲਤ ਨਾ ਲੱਗੇ। ਹਰ ਇੱਕ ਕੋਲ ਸਰੀਰ ਸੇਮ ਹੁੰਦਾ ਹੈ ਨਾ, ਹਰ ਇੱਕ ਕੋਲ ਉਹੀ ਬੋਡੀ ਹੈ। ਜੋ ਅੰਗ ਮੇਰੇ ਲੱਗਿਆ ਉਹੀ ਕਿਸੇ ਹੋਰ ਕੁੜੀ ਦੇ ਹੋਣਗੇ, ਜੋ ਅੰਗ ਤੁਹਾਡੇ ਕੋਲ ਆ ਉਹੀ ਕਿਸੇ ਹੋਰ ਕੋਲ ਹੋਣਗੇ, ਹੈ ਨਾ। ਬੋਡੀ ਸਭ ਦੇ ਹੱਥ ਪੈਰ ਸੇਮ ਆ, ਲੇਕਿਨ ਡਿਫਰੈਂਸ ਕਿੱਥੇ ਹੁੰਦਾ? ਸੋਚ ਦੇ ਵਿੱਚ। ਡਿਫਰੈਂਸ ਕਿੱਥੇ ਹੁੰਦਾ? ਟੈਲੈਂਟ ਦੇ ਵਿੱਚ।
ਟੈਲੈਂਟ ਦੇ।
ਸੋ ਮੈਨੂੰ ਇੱਦਾਂ ਲੱਗਦਾ ਕਿ ਆਪਣੀ ਬਾਡੀ ਨੂੰ ਨਾ ਵਿਖਾਉਂਦੇ ਹੋਏ, ਕਿਉਂਕਿ ਹਰ ਕੋਲ ਉਹੀ ਸਰੀਰ ਹੈ, ਸੇਮ ਚੀਜ਼ ਹੈ, ਆਪਣੇ ਅੰਦਰ, ਤੁਹਾਡੇ ਅੰਦਰ ਜੋ ਹੈ ਨਾ ਉਹ ਵਿਖਾਓ, ਉਹ ਚੀਜ਼ ਮਾਇਨੇ ਰੱਖਦੀ।
ਲੱਗਾ ਸੋਚ ਜੀ ਦੀ ਵਾਈਡ ਜੱਟੀਏ।